ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਤੁਹਾਡਾ ਸਵਾਗਤ ਹੈ ਤੁਹਾਡਾ ਮੇਰੇ ਚੈਨਲ Mk boutique ਤੇ। ਅੱਜ ਆਪਾਂ ਲੱਗੇ ਹਾਂ ਸਾਢੇ ਅਠਾਰਾਂ ਬਰੈਸਟ ਦੀਆਂ ਕਾਟਾਂ ਪਾਉਣ।
ਇਹਦਾ ਜੀ ਆਪਾਂ ਤੀਰਾ ਲਿਆ ਵਾ ਛੇ ਇੰਚ, ਥੱਲੇ ਨੂੰ ਲਿਆ ਵਾ ਸੱਤ ਇੰਚ, ਇਧਰੋਂ ਲਿਆ ਵਾ ਸਾਢੇ ਪੰਜ ਇੰਚ। ਆਹ ਇੱਕ ਆਪਾਂ ਬਾਕਸ ਰੈਡੀ ਕਰ ਲਿਆ। ਤੇ ਇਧਰੋਂ ਲੈਣਾ ਇੱਕ ਅੱਧਾ ਇੰਚ ਦਾ ਨਿਸ਼ਾਨ ਲਾਉਣਾ, ਹੁਣ ਨੀਚੇ ਨੂੰ ਲੈਣਾ ਸਾਢੇ ਸੱਤ ਇੰਚ। ਤੇ ਸਾਈਡ ਸਿਲਾਈ ਹੈਗੀ ਇਹਨਾਂ ਦੀ ਸਾਢੇ ਚੌਦਾਂ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਗਲਾ ਲੈਣਾ, ਗਲਾ ਲੈਣਾ ਜੀ ਸਵਾ ਦੋ ਇੰਚ। ਇੱਥੋਂ ਅੱਧਾ ਇੰਚ ਦੀ ਡਾਊਨ ਕੱਟ ਪਾਉਣੀ ਆ, ਤੇ ਇਹਦਾ ਅੱਧ ਕਰ ਲੈਣਾ ਸੱਤ ਦਾ ਅੱਧ ਸਾਢੇ ਤਿੰਨ। ਦੋ ਸੂਤ ਇੱਧਰ ਕਰ ਲੈਣਾ, ਦੋ ਸੂਤ ਇੱਧਰੋਂ, ਠੀਕ ਹੈ ਜੀ। ਇੱਥੋਂ ਕਾਟ ਪਾਉਣੀ ਆ ਆਰਮੋਲ ਦੀ ਪੌਣੇ ਇੰਚ ਦੀ, ਠੀਕ ਹੈ ਜੀ। ਇੱਥੋਂ ਪਾਉਣੀ ਆ ਆਪਾਂ ਡੇਢ ਇੰਚ ਜੀ। ਇਹਨਾਂ ਦੀ ਹੈਗੀ ਆ ਚੈਸਟ ਸਾਢੇ ਅਠਾਰਾਂ, ਸਾਢੇ ਅਠਾਰਾਂ ਦਾ ਆਪਾਂ ਸਾਢੇ ਉੱਨੀ ਲਾਵਾਂਗੇ। ਸਾਢੇ ਉੱਨੀ ਇਸ ਤਰ੍ਹਾਂ ਇੰਚ ਦੇ ਤੇ ਦੇਖ ਲਓ ਕਿੱਥੇ ਆਉਂਦਾ, ਉਹਦਾ ਅੱਧਾ ਆ ਗਿਆ ਆਪਣਾ ਪੌਣੇ ਦਾ, ਕਿਉਂਕਿ ਅੱਧਾ ਇੰਚ, ਇੱਕ ਇੰਚ ਇਹਨਾਂ ਦੀ ਸਿਲਾਈ 'ਚ ਵੀ ਨਿਕਲ ਜਾਣਾ ਵਾ, ਉਹਦੇ ਕਰਕੇ ਇੱਕ ਇੰਚ ਵੱਧ ਲਿਆ। ਜਿਹੜੀ ਆਹ ਕਟਿੰਗ ਇਸ ਤਰ੍ਹਾਂ ਹੀ ਬਣਾਉਣਾ, ਜਿਹੜੀ ਆਹ ਵਾ ਇੱਥੋਂ ਤੋਂ ਆਏਂ ਸ਼ੇਪ ਦੇਣੀ ਹੈ ਜੀ। ਇਹ ਹੈਗੀ ਆਰਮੋਲ ਦੀ ਸ਼ੇਪ। ਹੁਣ ਪਲੇਟਾਂ ਪਾਉਣੀਆਂ ਨੇ ਇਹਨਾਂ ਦੀਆਂ, ਪਲੇਟ ਪਾਉਣੀ ਸਾਢੇ ਗਿਆਰਾਂ ਇੰਚ। ਇੱਧਰੋਂ ਲੈਣਾ ਜੀ ਸਵਾ ਤਿੰਨ, ਪਲੇਟ ਦੀ ਲੈਂਥ ਲੈਣੀ ਆ ਸਾਢੇ ਸੱਤ ਇੰਚ, ਸਵਾ ਤਿੰਨ। ਇੱਧਰੋਂ ਜਿਹੜੀ ਪਲੇਟ ਪਾਉਣੀ ਆ, ਆਹ ਡੱਬੇ ਦੇ ਬਿਲਕੁਲ ਕੋਰਨਰ ਤੋਂ ਪਾਉਣੀ ਆ, ਦੋ ਇੰਚ ਤੇ, ਦੋ ਇੰਚ ਹੀ ਇੱਧਰੋਂ ਲੈਣਾ, ਇਹ ਸਿੱਧੀ ਇੱਧਰੋਂ ਮਿਲਾ ਦੇਣੀ ਆਪਾਂ। ਇਸ ਇਸ ਤੋਂ ਬਾਅਦ ਜਿਹੜੀ ਫਿਟਿੰਗ ਦੀ ਸਿਲਾਈ ਲਾਉਣੀ ਆ, ਉਹ ਲਾਉਣੀ ਆਪਾਂ ਸਾਢੇ ਛੇ ਇੰਚ। ਫਿਟਿੰਗ ਹੈਗੀ ਇਹਨਾਂ ਦੀ ਸਾਢੇ ਸੋਲਾਂ, ਸਾਢੇ ਸੋਲਾਂ ਰੱਖਾਂਗੇ ਆਪਾਂ ਸਾਢੇ ਸਤਾਰਾਂ, ਇੱਕ ਇੰਚ ਵੱਧ ਕਿਉਂਕਿ ਪਲੇਟਾਂ 'ਚ ਵੀ ਨਿਕਲ ਜਾਣਾ। ਹਿੱਪ ਹੈਗੀ ਇਹਨਾਂ ਦੀ ਸਾਢੇ ਉੱਨੀ। ਹੁਣ ਇਹਦੀ ਕਰਾਂਗੇ ਆਪਾਂ ਕਟਿੰਗ। ਪਹਿਲਾਂ ਬੈਕ ਕਰ ਲੈਣੀ, ਇਹ ਅੱਧਾ ਇੰਚ ਡਾਊਨ ਪਾਈ ਸੀਗੀ। ਇਹ ਕਾਟ ਜ਼ਰੂਰ ਪਾਉਣੀ ਆ ਜੀ। ਹੁਣ ਫਰੰਟ ਪੱਲੇ ਦੀ ਕਾਟ ਇਹ ਪੂਰੀ ਧਿਆਨ ਨਾਲ ਪਾਉਣੀ ਆ। ਆਹ ਦੋਨੋਂ ਪੱਲੇ ਚੱਕ ਕੇ ਆਏ ਹੱਥ ਵਿੱਚ ਫੇਰ ਪਾਉਣੀ ਆ, ਕਿਉਂਕਿ ਕਈ ਵਾਰ ਬੈਕ ਪੱਲਾ ਨਾਲ ਕੱਟਿਆ ਜਾਂਦਾ ਹੁੰਦਾ। ਇਹ ਸੀ ਆਪਣੀ ਕਾਟਾਂ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ।